ਅਹਿਮ ਖਬਰ ਪਟਿਆਲਾ ਤੋਂ ਹੀ ਸਾਹਮਣੇ ਆ ਰਹੀ ਆ, ਜਿੱਥੇ ਕਿ ਇੱਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ। ਪਟਿਆਲਾ ਦੇ ਗੁਰਬਖਸ਼ ਕਲੋਨੀ ਇਲਾਕੇ ਦੇ ਵਿੱਚ ਇੱਕ ਘਰ ਦੇ ਵਿੱਚ ਨਿਹੰਗ ਸਿੰਘ ਪਹੁੰਚ ਜਾਂਦੇ ਨੇ ਤੇ ਪੁਲਿਸ ਪਹੁੰਚ ਜਾਂਦੀ ਆ, ਕਿਉਂਕਿ ਉਹਨਾਂ ਨੂੰ ਜਾਣਕਾਰੀ ਮਿਲ ਰਹੀ ਸੀ ਕਿ ਇੱਕ ਵਿਅਕਤੀ ਨੇ ਆਪਣੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਰੱਖੇ ਨੇ। ਤਾਂ ਉਸ ਵਿਅਕਤੀ ਦੇ ਘਰੇ ਪਹੁੰਚ ਕੇ ਜਦੋਂ ਦੇਖਦੇ ਆ ਕਿ ਇੱਕ ਕਮਰੇ ਦੇ ਵਿੱਚ ਸਰੂਪ ਸੁਸ਼ੋਭਿਤ ਨੇ ਅਤੇ ਉੱਥੇ ਹੀ ਸਰੂਪਾਂ ਦੇ ਕੋਲ ਹੀ ਚੱਪਲਾਂ ਲੈ ਕੇ ਉਹ ਘੁੰਮਦੇ ਹੋਏ ਨਜ਼ਰ ਆਉਂਦੇ ਨੇ, ਚੱਪਲਾਂ ਵੀ ਉੱਥੇ ਕੋਲ ਪਈਆਂ ਨੇ। ਤਾਂ ਇਸ ਤਰੀਕੇ ਦੇ ਨਾਲ ਬੇਅਦਬੀ ਕੀਤੀ ਜਾ ਰਹੀ ਹੈ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਵੀ ਮੌਕੇ ਦੇ ਉੱਤੇ ਪਹੁੰਚ ਗਈ। ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਆਪਣਾ ਰਾਜ ਕੀਤਾ ਹੋਇਆ ਇਸ ਬਾਬੇ ਦੇ ਵੱਲੋਂ, ਜਿਸ ਕਾਰਨ ਗੁਰੂ ਦੀ ਮਰਿਆਦਾ ਦਾ ਘਾਣ ਹੋ ਰਿਹਾ। ਸ਼੍ਰੋਮਣੀ ਕਮੇਟੀ ਆਪਣੇ ਨਾਲ ਪਵਿੱਤਰ ਗ੍ਰੰਥ, ਪਾਲਕੀ ਸਾਹਿਬ ਅਤੇ ਹੋਰ ਗੁਰਬਾਣੀ ਪੁਸਤਕਾਂ ਲੈ ਗਈ। ਇਸ ਵੇਲੇ ਗੁਰਦੁਆਰਾ ਦੇ ਮੈਨੇਜਰ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਇਸ ਬਾਬਤ ਨਿਹੰਗ ਸਿੰਘ ਤੇ ਐਸਜੀਪੀਸੀ ਟੀਮ ਮੈਂਬਰ ਕੀ ਕਹਿ ਰਹੇ ਨੇ ਤੇ ਪੁਲਿਸ ਅਧਿਕਾਰੀ ਕੀ ਕਹਿ ਰਹੇ ਨੇ, ਤੁਹਾਨੂੰ ਉਹਨਾਂ ਸਾਰਿਆਂ ਦੀ ਜ਼ੁਬਾਨੀ ਸੁਣਾਉਂਦੇ ਆ। ਆਖਰ ਕਿਸ ਤਰੀਕੇ ਦੇ ਨਾਲ ਇਹ ਜਾਣਕਾਰੀ ਇਹਨਾਂ ਤੱਕ ਪਹੁੰਚੀ ਸੀ, ਕਦੋਂ ਤੋਂ ਇਹ ਇਸ ਤਰੀਕੇ ਦੇ ਨਾਲ ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਬੇਅਦਬੀ ਕਰ ਰਹੇ ਸੀ, ਤਾਂ ਕਦੋਂ ਇਹਨਾਂ ਕੋਲ ਜਾਣਕਾਰੀ ਮਿਲੀ ਤੇ ਹੁਣ ਅਗਲੀ ਕਾਰਵਾਈ ਪੁਲਿਸ ਦੇ ਵੱਲੋਂ ਕੀ ਕੀਤੀ ਜਾ ਰਹੀ ਆ, ਸਾਰਿਆਂ ਦੇ ਨਾਲ ਗੱਲਬਾਤ ਕੀਤੀ ਆ ਸਾਡੇ ਸਹਿਯੋਗੀ ਸੰਦੀਪ ਕੁਮਾਰ ਦੇ ਵੱਲੋਂ, ਤਾਂ ਇਹਨਾਂ ਦੀ ਤੁਹਾਨੂੰ ਜ਼ੁਬਾਨੀ ਸੁਣਾਉਂਦੇ ਆ। ਨਿਹੰਗ ਸਿੰਘ ਤੇ ਪੁਲਿਸ ਅਧਿਕਾਰੀ ਤੇ ਐਸਜੀਪੀਸੀ ਮੈਂਬਰ ਕੀ ਕਹਿ ਰਹੇ ਨੇ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬਾਬਾ ਜੀ ਤੁਹਾਡਾ?
ਤੂਫਾਨ ਸਿੰਘ ਜੀ, ਜਥੇਦਾਰ ਤੂਫਾਨ ਸਿੰਘ, ਦਸ਼ਮੇਸ਼ ਤਰਨਾ ਦਲ, ਜ਼ਿਲ੍ਹਾ ਪਟਿਆਲਾ।
ਜੀ।
ਬਾਬਾ ਜੀ, ਅੱਜ ਤੁਸੀਂ ਇੱਥੇ ਕਿਵੇਂ ਪਹੁੰਚੇ ਹੋ?
ਇਹ ਕਿਸ ਤਰ੍ਹਾਂ ਘਟਨਾ ਦੇ
ਤੁਹਾਨੂੰ ਕਿਹਨੇ ਜਾਣਕਾਰੀ ਦਿੱਤੀ, ਕਿੱਥੇ ਪਹੁੰਚੇ ਹੋ ਤੁਸੀਂ?
ਸਾਡੇ ਸਾਡੇ ਕੋਲੇ ਜੀ ਕਈ ਦਿਨਾਂ ਤੋਂ ਇਹਨਾਂ ਦੀਆਂ ਕੰਪਲੇਂਟਾਂ ਆ ਰਹੀਆਂ ਤੀਆਂ ਤੇ ਅੱਜ ਵੀ ਅਸੀਂ ਇਹਦੇ ਨਾਲ ਗੱਲੇ ਕਰਨ ਆਏ ਤੇ ਸਾਨੂੰ ਗੁਟਕਾ ਸਾਹਿਬ ਬਾਰੇ ਨਹੀਂ ਪਤਾ ਸੀ ਵੀ ਇਹਨੇ ਬਹੁਤ ਜ਼ਿਆਦਾ ਬੇਅਦਬੀ ਕਰ ਰੱਖੀ ਅੰਦਰ। ਅਸੀਂ ਗੱਲ ਕਰਨ ਆਏ, ਸਿੰਘਾਂ ਦੇ ਹੱਥੀਂ ਪੈ ਗਿਆ ਸੀ ਕਿ ਵੀ ਗੱਲ ਕੀ ਆ, ਤੂੰ ਅੰਦਰ ਕਿਉਂ ਨਹੀਂ ਜਾਣ ਦੇ ਰਿਹਾ? ਤੇ ਜਦੋਂ ਅੰਦਰ ਗਏ, ਸੱਚਖੰਡ ਦੇ ਲਵੇ ਚੱਪਲਾਂ ਨਾਲ ਇਹਦੇ ਕਮਰੇ 'ਚ, ਸੱਚਖੰਡ ਦੇ ਨਾਲ ਵਾਲੇ ਕਮਰੇ 'ਚ ਇਹਨੇ ਆਪਦਾ ਬੈੱਡ ਲਾ ਰੱਖਿਆ ਪਰਸਨਲ, ਤੇ ਦਰਵਾ ਜਿਹੜਾ ਭੋਰਾ ਸਾਹਿਬ ਆ, ਭੋਰਾ ਸਾਹਿਬ ਦੇ ਵਿੱਚ ਇਹਨੇ ਆਪਦਾ ਮਤਲਬ ਪਰਸਨਲ ਆਸਣ ਲਾਇਆ ਹੋਇਆ। ਸੱਚਖੰਡ ਦੇ ਵਿੱਚ ਕੋਈ ਵੀ ਏਸੀ ਨਹੀਂ ਹੈਗਾ ਜੀ, ਕੋਈ ਵੀ ਪੱਖਾ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ ਕੁਝ ਵੀ ਜੀ। ਉਹਦੀਆਂ ਵਿੰਡੋਆਂ ਵੀ ਬੰਦ ਕਰੀਆਂ ਹੋਈਆਂ ਨੇ ਇਹਨੇ। ਉਸ ਤੋਂ ਬਾਅਦ ਜਿਹੜੇ ਬੈ- ਇਹਦੇ ਜਿਹੜੇ ਬੈੱਡਾਂ ਤੇ ਸੋ ਰਿਹਾ ਸੀ, ਉਹ ਬੈੱਡਾਂ ਦੇ ਵਿੱਚੋਂ ਗੁਟਕਾ ਸਾਹਿਬ ਵੀ ਨਿਕਲੇ ਨੇ ਜੀ, ਚੱਪਲਾਂ ਵੀ ਨਿਕਲੀਆਂ ਨੇ।
ਜੀ
ਉਹ ਸਾਡੇ ਕੋਲ ਵੀਡੀਓ ਹੈਗੀਆਂ ਨੇ, ਜੇ ਕਿਸੇ ਨੂੰ ਚਾਹੀਦੀਆਂ ਹੋਈਆਂ ਤਾਂ ਮੇਰਾ ਨੰਬਰ ਲੈ ਲਓ, ਮੈਂ ਬਾਅਦ ਚੋਂ ਪਾ ਦੂੰਗਾ ਜੀ।
ਜੀ ਜੀ ਬਾਬਾ ਜੀ। ਸੋ ਲੱਗਦਾ ਹੈ ਕਿ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਜੋ ਮਰਿਆਦਾ ਹੈ, ਮਰਿਆਦਾ ਦੇ ਹਿਸਾਬ ਨਾਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਸੋ ਲੱਗਦਾ ਕਿ ਮ- ਮਰਿਆਦਾ ਭੰਗ ਕੀਤੀ ਗਈ ਹੈ ਕਿਤੇ ਨਾ ਕਿਤੇ?
ਬਹੁਤ ਜ਼ਿਆਦਾ ਸਾਡਾ ਮਰਨ ਹੋ ਗਿਆ ਜੀ ਅੰਦਰ ਜਾ ਕੇ, ਸਾਨੂੰ ਪਤਾ ਨਹੀਂ ਸੀ। ਅਗਰ ਸਾਨੂੰ ਇਹ ਗੱਲਾਂ ਪਹਿਲਾਂ ਪਤਾ ਹੁੰਦੀਆਂ, ਉਦੋਂ ਤੱਕ ਉਹਨੂੰ ਪੁਲਿਸ ਨੇ ਕਸਟਡੀ 'ਚ ਲੈ ਲਿਆ ਸੀ, ਤਾਂ ਉਹਦੇ ਅਸੀਂ ਥੋੜ੍ਹੀ ਬਹੁਤ ਜੁੱਤੀ ਵੀ ਫੇਰਦੇ। ਚਲੋ ਬਚਤ ਰਹਿ ਗਈ, ਉਹਦੇ ਹੱਥ ਨਹੀਂ ਫਿਰਿਆ ਸਿੰਘਾਂ ਤੋਂ, ਕਿਉਂਕਿ ਉਦੋਂ ਤੱਕ ਪ੍ਰਸ਼ਾਸਨ ਪਹੁੰਚ ਗਿਆ। ਪ੍ਰਸ਼ਾਸਨ ਨੇ ਉਹਨੂੰ ਆਪਦੇ ਸਾਤੋਂ ਬਚਾ ਲਿਆ, ਚਲੋ ਨਹੀਂ ਉਹ ਕਰਨ ਦਿੱਤਾ ਹੈਗਾ।
ਤੁਹਾਡੇ ਨਾਲ ਨਾਲ ਹੁਣ ਐਸਜੀਪੀਸੀ ਵੀ ਆਈ ਸੀਗੀ ਫਿਰ?
ਹਾਂਜੀ, ਐਸ ਜੀ ਪੀ ਸੀ ਵੀ ਆਈ ਆ, ਇਹ ਗਿਆਨੀ ਸ਼ੇਰ ਸਿੰਘ ਉਹਨਾਂ ਨੇ, ਗਿ- ਗਿਆਨੀ ਪ੍ਰਿਤਪਾਲ ਸਿੰਘ ਉਹਨਾਂ ਨੇ ਭੇਜੀ ਹੈ ਜੀ।
ਜੀ।
ਹਾਂਜੀ, ਇਹ ਉਹਨਾਂ ਦਾ ਸਾਰਿਆਂ ਦਾ ਸਹਿਯੋਗ ਹੈ ਜੀ ਨਾਲ, ਤੇ ਬਾਬਾ ਮੇਜਰ ਸਿੰਘ ਸੋਢੀ ਉਹਨਾਂ ਦਾ ਮਤਲਬ ਥੋੜ੍ਹੀ ਥੋੜ੍ਹੀ ਦੇਰ ਬਾਅਦ ਫੋਨ ਆ ਰਿਹਾ, ਗੱਲਬਾਤ ਹੋ ਰਹੀ ਹੈ ਉਹਨਾਂ ਨਾਲ ਜੀ। ਹੁਣ ਉਰ ਮੇਰੇ ਖਿਆਲ ਅ, ਪੰਜ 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 ਉੱਪਰ ਤੇ ਇੱਕ ਥੱਲੇ ਦੀ, ਛੇ ਸਰੂਪ ਤੇ ਜੀ।
ਸੋ ਕਿੰਨੇ ਪ੍ਰਕਾਸ਼ ਸੀਗੇ ਮਹਾਰਾਜ ਦੇ ਇੱਥੇ? ਪੰਜ ਪੰਜ ਸਰੂਪ ਨੇ। ਠੀਕ।
ਤੇ ਦੋ ਸੌ ਤੋਂ ਤਿੰਨ ਸੌ ਪਲੱਸ ਨਿਤਨੇਮ ਦੀਆਂ ਪੋਥੀਆਂ ਤੀਆਂ ਜੀ, ਸੌ ਤੋਂ ਸੌ ਤੋਂ ਪਲੱਸ ਪੋਥੀ ਅੰਮ੍ਰਿਤਬਾਣੀ ਦੀਆਂ ਤੀਆਂ ਜੀ, ਸੁਖਮਨੀ ਸਾਹਿਬ ਦੇ ਵੀ ਮੇਰੇ ਖਿਆਲ ਵੀ ਸੌ ਤੋਂ ਪਲੱਸ ਹੈਗੀਆਂ ਤੀਆਂ, ਵੀ ਟੋਟਲ ਤਿੰਨ ਸੌ ਚਾਰ ਸੌ ਪੋਥੀ ਤਾਂ ਪੋਥੀ ਸਾਹਿਬ ਤੀ, ਤੇ ਘੱਟੋ ਘੱਟ ਡੇਢ ਸੌ ਦੇ ਸੌ ਦੇ ਕਰੀਬ ਭਾਗ ਨੇ ਜੀ।
ਜੀ। ਹਾਂ। ਹੂੰ।
ਕੋਈ ਦਸਮ ਦਾ ਭਾਗ ਆ, ਕੋਈ ਅ- ਪਹਿਲੀ ਪੋਥੀ ਆ ਮਹਾਰਾਜ ਦਾ, ਕੋਈ ਦੂਸਰੀ ਦੂਸਰੀ ਪੋਥੀ ਆ ਮਹਾਰਾਜ ਦੀ।
ਇਹ ਨੀਚੇ ਕਰੀ ਥੋੜਾ ਆਈਡੀ ਜੀ।
ਹਾਂਜੀ,
ਸੋ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਹੁਣ ਇਹਦੇ ਤੇ ਪਰਚਾ ਦੋ ਸੌ ਪਚਾਨਵੇਂ ਦਾ ਲਵਾਵਾਂਗੇ ਜੀ, ਜਿੰਨੀ ਵੀ ਕਾਰਵਾਈ ਹੋ ਸਕੇ ਪੂਰੀ ਠੋਕ ਕੇ ਕਰਾਂਗੇ, ਬਾਕੀ ਜਿਵੇਂ ਬਾਬਿਆਂ ਦਾ ਹੁਕਮ ਹੋਇਆ ਜੀ।
ਹਾਂਜੀ ਰਵੀ ਸਿੰਘ। ਤੇ ਸਰੂਪ ਸਾਂਭ ਲਏ ਗਏ ਨੇ?
ਹਾਂਜੀ, ਸਰੂਪ ਸਾਰੇ ਐਸ ਜੀ ਪੀ ਸੀ ਦੇ ਅੰਡਰ ਆ ਗਈਆਂ, ਪੋਥੀ ਸਾਹਿਬ ਸਾਰੀ ਐਸ ਜੀ ਪੀ ਸੀ ਦੇ ਅੰਡਰ ਆ ਗਈ ਜੀ। ਤੇ ਸੰਗਤ ਨੂੰ ਅਪੀਲ ਇਹ ਕਰਨੀ ਚਾਹੁੰਦਾ ਵੀ ਆਪਣੇ ਆਪਣੇ ਗੁਰੂ ਘਰਾਂ 'ਚ ਜਿੱਥੇ ਵੀ ਜਿਹੜੇ ਵੀ ਏਰੀਏ ਦੇ ਵਿੱਚ ਤੁਸੀਂ ਗੁਰੂ ਘਰਾਂ 'ਚ ਵਿਚਰਦੇ ਹੋ, ਘੱਟੋ ਘੱਟ ਸੱਚਖੰਡ ਸਾਹਿਬ ਤੇ ਮਹਾਰਾਜ ਦੇ ਆਸਣ, ਮਹਾਰਾਜ ਦੇ ਬਸਤਰ ਤੁਸੀਂ ਆਪ ਸੇਵਾ ਕਰ ਸਕਦੇ ਹੋ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ? ਮਰਿਆਦਾ।
ਇਹ ਕੋਈ ਰਾਖਸ਼ ਨਹੀਂ ਵੀ ਖਾ ਜਾਣਗੇ, ਇਹ ਅੰਦਰ ਵੜਨੇ ਨਹੀਂ ਦਿੰਦਾ ਸੀ ਕਿਸੇ ਨੂੰ, ਸੰਗਤ ਦੇ ਬੰਦੇ ਨੂੰ। ਤੁਸੀਂ ਆਪਦਾ ਆਪ ਪਹਿਰਾ ਦਿਓ। ਸਾਰੀ ਸੰਗਤ ਨੂੰ ਬੇਨਤੀ ਆ ਇਲਾਕੇ ਨਿਵਾਸੀਆਂ ਦੀ, ਲਵੇ ਲਵੇ ਦੀ, ਵੀ ਸਾਰੇ ਆਪਣੇ ਆਪਣੇ ਏਰੀਆ ਦੇ ਵਿੱਚ ਇਹ ਚੀਜ਼ ਜਿੱਥੇ ਵੀ ਹੁੰਦੀ ਆ। ਮੇਰਾ ਨੰਬਰ ਆ ਛਿਆਨਵੇਂ ਪੰਜ ਸੌ ਸੈਂਤੀ ਡਬਲ ਜ਼ੀਰੋ ਛੇ ਜ਼ੀਰੋ ਦੋ, ਛਿਆਨਵੇਂ ਪੰਜ ਸੌ ਸੈਂਤੀ ਡਬਲ ਜ਼ੀਰੋ ਛੇ ਜ਼ੀਰੋ ਦੋ, ਤੇ ਸਾਡੇ ਨਾਲ ਕੰਟੈਕਟ ਕਰ ਸਕਦੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇੱਕ ਮਿੰਟ ਰੋਲ ਕਰੀ ਕਰੀ। ਬਾਬਾ ਜੀ, ਕੀ ਨਾਮ ਹੈ ਤੇ ਕੀ ਘਟਨਾਕ੍ਰਮ ਹੋਇਆ ਜੀ?
ਮੇਰਾ ਨਾਮ ਪ੍ਰਵਿੰਦਰ ਸਿੰਘ ਪ੍ਰਚਾਰਕ ਆ। ਅ, ਘਟਨਾਕ੍ਰਮ ਇਸ ਤਰ੍ਹਾਂ ਸੀਗਾ ਵੀ ਇੱਥੇ ਜਦੋਂ ਰੌਲਾ ਪਿਆ ਸਾਰਾ ਤੇ ਸਾਨੂੰ ਪਤਾ ਲੱਗਾ ਆ ਗੁਰਬਖਸ਼ ਕਲੋਨੀ ਹੈ, ਗਲੀ ਨੰਬਰ ਤੇਰਾਂ, ਤੇ ਉਹ ਪਤਾ ਲੱਗਾ ਵੀ ਇਸ ਤਰੀਕੇ ਨਾਲ ਮਹਾਰਾਜ ਦੇ ਸਰੂਪਾਂ ਦਾ ਜਿਹੜਾ ਵਾ ਉਹ ਸਾਂਭ ਸੰਭਾਲ ਪ੍ਰੋਪਰ ਨਹੀਂ ਹੈਗੀ, ਨਿਹੰਗ ਸਿੰਘ ਪਹੁੰਚੇ ਹੋਏ ਨੇ ਕਾਫੀ ਜ਼ਿਆਦਾ ਸੀਗੇ।
ਕਿਹੜੀ ਜਗ੍ਹਾ? ਹੂੰ ਹੂੰ
ਫਿਰ ਅ, ਥਾਣੇ ਵਾਲੇ ਵੀਰ ਵੀ ਸਾਰੇ ਸਿਚੁਏਸ਼ਨ ਨੂੰ ਸਾਂਭਣ ਵਾਸਤੇ ਪਹੁੰਚੇ ਸੀ। ਸਾਨੂੰ ਫੋਨ ਗਿਆ, ਅਸੀਂ ਫਿਰ ਡਿਵੀਜ਼ਨ ਚਾਰ 'ਚ ਗਏ ਸੀਗੇ, ਉੱਥੇ ਜਾ ਕੇ ਸਾਰੀ ਗੱਲਬਾਤ ਕੀਤੀ। ਫਿਰ ਇੱਥੇ ਆ ਕੇ ਮੌਕਾ ਵੇਖਿਆ ਤਾਂ ਉਹ ਜਿਹੜਾ ਵਾ ਸਿਸਟਮ ਉੱਥੇ ਰਿਹਾਇਸ਼ ਆ, ਉੱਥੇ ਹੀ ਉਹਨਾਂ ਦਾ ਆਪਣਾ ਵਾ, ਨਾਲ ਹੀ ਸੁਖਾਸਨ ਬਣਿਆ ਹੋਇਆ, ਜੋ ਕਿ ਮਤਲਬ ਠੀਕ ਨਹੀਂ ਹੈ ਸਿਸਟਮ।
ਮਰਿਆਦਾ।
ਹਾਂਜੀ, ਜਾਂ ਤਾਂ ਉੱਥੇ ਸੁਖਾਸਨ ਹੀ ਹੋਵੇ ਜਾਂ ਆਪਣੀ ਰਿਹਾਇਸ਼ ਹੋਵੇ, ਇੱਕ ਚੀਜ਼ ਹੋਣੀ ਚਾਹੀਦੀ ਆ।
ਹੂੰ
ਸੋ ਉੱਥੇ ਰਿਹਾਇਸ਼ ਵੀ ਸੀ, ਥੱਲੇ ਮਹਾਰਾਜ ਦਾ ਪ੍ਰਕਾਸ਼ ਵੀ ਆ, ਜੋ ਠੀਕ ਨਹੀਂ ਸੀ ਲੱਗਾ। ਇਸ ਲਈ ਅਸੀਂ ਸਾਰੇ ਸਰੂਪ ਜਿਹੜੇ ਮਹਾਰਾਜ ਦੇ ਪੰਜ ਸਰੂਪ ਇੱਥੋਂ ਸਾਨੂੰ ਮਿਲੇ ਆ, ਉਹ ਅਸੀਂ ਦੁੱਖ ਨਿਵਾਰਨ ਸਾਹਿਬ ਲੈ ਕੇ।
ਤੇ ਤੁਹਾਡੇ ਵੱਲੋਂ ਕੁਝ ਮਤਲਬ ਜਿਹੜੇ ਜਿਹਨਾਂ ਬੰਦਿਆਂ ਨੇ ਰੱਖੇ ਸੀ, ਤੁਹਾਡੇ ਵੱਲੋਂ ਕੁਝ ਕਾਰਵਾਈ ਕੀਤੀ ਜਾਊਗੀ ਜਾਂ ਉਹਨਾਂ ਦੇ?
ਨਹੀਂ ਜੀ, ਉਹ ਉਹਨਾਂ ਨੇ ਪਹਿਲਾਂ ਹੀ ਕਾਰਵਾਈ ਕਰਾਈ ਹੋਈ ਆ।
ਫਿਲਹਾਲ ਪ੍ਰਸ਼ਾਸਨ ਪ੍ਰਸ਼ਾਸਨ ਹੂੰ
ਉਹ ਸਿੰਘ ਜਿਹੜਾ ਵਾ ਪ੍ਰਸ਼ਾਸਨ ਦੇ ਕੋਲ ਆ ਅਤੇ ਉਹ ਉਹਨਾਂ ਨੇ ਕਾਰਵਾਈ ਕਰਾਈ ਹੋਈ ਆ। ਸਾਡੇ ਵੱਲੋਂ ਤਾਂ ਇਹੀ ਸੀਗਾ ਵੀ ਅਸੀਂ ਜਿਹੜਾ ਮਤਲਬ ਜਦੋਂ ਨਹੀਂ ਪ੍ਰੋਪਰ ਵੇ ਨਾਲ ਇੱਥੇ ਮਹਾਰਾਜ ਦੇ ਸਰੂਪ ਪ੍ਰਕਾਸ਼ਮਾਨ ਹੈਗੇ ਅਤੇ ਅਸੀਂ ਉਹਨਾਂ ਨੂੰ ਲੈ ਜਾਈਏ, ਉਹ ਅਸੀਂ ਆਪਣੀ ਕਾਰਵਾਈ ਕਰ ਲਈ।
ਠੀਕ ਹੈ ਅੱਛਾ।
ਅ, ਬੀਤੀ ਸ਼ਾਮ ਤੀਹ ਅੱਠ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਜੀ ਅ, ਜੋ ਗੁਰੂ ਗ੍ਰੰਥ ਸਾਹਿਬ ਹੈ, ਉਹਦੀ ਬੇਅਦਬੀ ਇੱਥੇ ਹੋਈ ਹੈ। ਅ, ਨਾਲ ਦੇ ਨਾਲ ਹੀ ਪੁਲਿਸ ਪਾਰਟੀ ਉੱਥੇ ਭੇਜੀ ਗਈ ਤੇ ਉਹਨੂੰ ਵੈਰੀਫਾਈ ਕਰਾਇਆ ਗਿਆ। ਉਧਰ ਜੋ ਆਪਣੇ ਅ, ਗੁਰਦੁਆਰਾ ਸਾਹਿਬ ਸੰਤ ਕੁਟੀਆ ਹੈ, ਅ, ਡੇਰਾ ਬਾਬਾ ਪ੍ਰੀਤਮ ਸਿੰਘ, ਉਹਦੇ ਗ੍ਰੰਥੀ ਸਰਬਜੋਤ ਸਿੰਘ ਹੈਗੇ ਆ।
ਉਹਦੀ ਜਬ ਦੇਖਿਆ ਗਿਆ ਉੱਥੇ ਕੀ ਹੈ, ਤੇ ਉਧਰ ਪਤਾ ਚਲਾ ਕਿ ਜੀ ਦਰਬਾਰ ਸਾਹਿਬ ਦੇ ਉੱਪਰ ਜੋ ਸੁਖਾਸਨ ਬਣਾਇਆ ਹੁੰਦਾ ਹੈ, ਉਹਦੇ ਵਿੱਚ ਉਹਨਾਂ ਨੇ ਉਹਦੇ ਨਾਲ ਹੀ ਆਪਣੀ ਰਿਹਾਇਸ਼ ਕੀਤੀ ਸੀਗੀ ਤੇ ਉਧਰ ਘਰੇਲੂ ਸਮਾਨ, ਖੜਾਵਾ ਤੇ ਪੁਰਾਣੇ ਫਟੇ ਪੁਰਾਣੇ ਕਚੀਰੇ ਰੱਖੇ ਹੋਏ ਸੀ। ਇਹਨੂੰ ਬੇਅਦਬੀ ਮੰਨਦੇ ਹੋਏ ਤੇ ਸਿੱਖ ਜੋ ਸੰਗਤ ਹੈ ਉਹਨੂੰ ਕਾਫੀ ਠੇਸ ਪਹੁੰਚੀ ਹੈ। ਐਸਜੀਪੀਸੀ ਗੁਰਦੁਆਰਾ ਕਮੇਟੀ ਨੂੰ ਵੀ ਉੱਥੇ ਬੁਲਾਇਆ ਗਿਆ, ਜਿਨੇ ਜੋ ਹੈ ਜੋ ਗੁਰੂ ਗ੍ਰੰਥ ਸਾਹਿਬ ਦੇ ਪੰਜ ਸਰੂਪ ਹੈ ਅਤੇ ਭਾਗ ਹੈ, ਉਹਨੂੰ ਸਹਿ ਸਨਮਾਨ ਜੋ ਹੈ ਉਹ ਦੁੱਖ ਨਿਵਾਰਨ ਸਾਹਿਬ ਲੈ ਗਏ ਤੇ ਪੁਲਿਸ ਨੇ ਆਪਣੀ ਕਾਰਵਾਈ ਕਰਦੇ ਹੋਏ, ਤੁਰੰਤ ਕਾਰਵਾਈ ਕਰਦੇ ਹੋਏ ਉਹਦੇ ਜੋ ਗ੍ਰੰਥੀ ਹੈ, ਅਕਿਊਜ਼ਡ ਹੈ ਜੋ, ਉਹਦੇ ਖਿਲਾਫ ਦੋ ਸੌ ਨਿੰਨਿਆਨਵੇਂ ਬੀਐਨਐਸ ਦੇ ਅੰਡਰ ਪਰਚਾ ਦਿੱਤਾ ਹੈ ਤੇ ਗ੍ਰਿਫਤਾਰ ਕੀਤਾ ਹੈ।
ਤੇ ਸਰ, ਜਿਹੜੀ ਪ੍ਰਾਪਰਟੀ ਸੀ ਉਹਨੂੰ ਸੀਲ ਕਰ ਦਿੱਤਾ ਗਿਆ ਜਿੱਥੇ ਗੁਰਦੁਆਰਾ ਸਾਹਿਬ ਬਣਾਇਆ ਗਿਆ?
ਹਜੇ ਤੱਕ ਸੀਲ ਨਹੀਂ ਕੀਤਾ ਗਿਆ। ਅਸੀਂ ਇਹ ਕਾਰਵਾਈ ਕਰ ਰਹੇ ਹਾਂ ਵੀ ਹਜੇ ਵੀ ਅੰਡਰ ਪ੍ਰੋਸੈਸ ਹੈਗੀ ਹੈ, ਉਹ ਦੇਖਾਂਗੇ ਅਸੀਂ ਕੀ ਕਰਨਾ
ਸਰ, ਜਿਸ ਤਰ੍ਹਾਂ ਕਿ ਉਹਦੀ ਮਿਸਿਸ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਕਿ ਮੇਰੇ ਹਸਬੈਂਡ ਨੂੰ ਆ ਕੇ ਮਾਰ ਕੁਟਾਈ ਕੀਤੀ ਗਈ ਹੈ ਤੇ ਕੋਈ ਐਸਜੀਪੀਸੀ ਦੇ ਕਿਸੇ ਮੈਂਬਰ ਨੂੰ ਨਹੀਂ ਗੱਲ ਕੀਤੀ ਗਈ, ਕਾਫੀ ਦੇਰ ਤੋਂ ਇਸ ਤਰ੍ਹਾਂ ਚੱਲ ਰਿਹਾ ਸੀ, ਤੇ ਉਹਦੇ ਉੱਪਰ ਵੀ ਕਾਰਵਾਈ ਕੀਤੀ ਗਈ।
ਹੈ। ਜੀ, ਅਸੀਂ ਵੈਰੀਫਾਈ ਕਰਾਂਗੇ, ਅਗਰ ਐਸੀ ਕੋਈ ਗੱਲਬਾਤ ਹੈ ਤਾਂ ਅਸੀਂ ਦੇਖ ਲਾਂਗੇ।